ਸਿੱਖ ਅਤੇ ਸਿੰਘ ਸਾਹਿਬਾਨ ਆਉਣ ਵਾਲੇ ਸਮੇਂ ਲਈ ਸਾਰੇ ਦੇ ਸਾਰੇ ਸਾਵਧਾਨ ਰਹਿਣ। ਹੋ ਸਕਦਾ ਕਿ ਸਿੱਖਾਂ ਦੇ ਉੱਪਰ ਇੱਕ ਵੱਡੀ ਸਾਜ਼ਿਸ਼ ਜਿਹੜੀ ਆ ਛੇਤੀ ਹੀ ਰਚੀ ਜਾਵੇ, ਤਾਂ ਕਿ ਸਿੱਖਾਂ ਦੀ ਜਿਹੜੀ ਆ ਕਿਰਦਾਰ ਕੁਸ਼ੀ ਨੂੰ ਕੀਤਾ ਜਾ ਸਕੇ। ਤੁਸੀਂ ਸਭ ਜਾਣਦੇ ਹੋ ਕਿ ਸਿੱਖ ਕੌਮ ਆਪਣੇ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ, ਸਿੰਘ ਸਾਹਿਬਾਨਾਂ ਨੂੰ ਬਹੁਤ ਪਿਆਰ ਤੇ ਅਦਬ ਕਰਦੀ ਹੈ ਤੇ ਕਰਨਾ ਵੀ ਚਾਹੀਦਾ। ਪਰ ਤੁਸੀਂ ਇਹ ਵੀ ਗੱਲ ਵੇਖੀ ਹੋਣੀ ਹੈ ਕਿ ਕੁਝ ਲੋਕਾਂ ਨੂੰ ਸਿੱਖਾਂ ਦੇ ਸਿੰਘ ਸਾਹਿਬਾਨ ਤੇ ਤਖਤ ਸਾਹਿਬਾਨ ਚੁੱਭਦੇ ਨੇ, ਤੇ ਜਿਨ੍ਹਾਂ ਨੂੰ ਚੁੱਭਦੇ ਨੇ ਤੇ ਉਹ ਹਰ ਤਰ੍ਹਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੁਸੀਂ ਵੇਖਿਆ ਹੋਣਾ ਕਿ ਪਿਛਲੇ ਸਮਿਆਂ ਦੇ ਵਿੱਚ ਸਿੱਖਾਂ ਦੀ ਜਿਹੜੀ ਮਿਨੀ ਪਾਰਲੀਮੈਂਟ ਕਹੀ ਜਾਂਦੀ ਆ, ਉਹਦੇ ਨਾਲ ਜਾਂ ਉਸ ਸੰਸਥਾ ਨਾਲ ਜੁੜੇ ਹੋਏ ਬਹੁਤ ਸਾਰੇ ਲੋਕਾਂ ਦੇ ਕੋਲੋਂ, ਕੁਝ ਲੋਕਾਂ ਦੇ ਕੋਲੋਂ ਗਲਤ ਕੰਮ ਕਰਾ ਦਿੱਤੇ ਗਏ, ਜਿਹਦੇ ਨਾਲ ਸਿੱਖਾਂ ਦਾ ਉਸ ਲੀਡਰਸ਼ਿਪ ਤੇ ਜਿਹੇ ਉਹਨਾਂ ਲੋਕਾਂ ਤੋਂ ਵਿਸ਼ਵਾਸ ਤੇ ਕਿੰਤੂ ਪਰੰਤੂ ਕਰਨ ਦੀ ਆਦਤ ਪੈ ਗਈ, ਤਾਂ ਜਿਹਦੇ ਨਾਲ ਦੁਸ਼ਮਣ ਨੂੰ ਕਾਫੀ ਉਤਸ਼ਾਹਤ ਮਿਲਿਆ। ਹੁਣ ਜੇ ਕੋਈ ਗੱਲ ਕਹਿ ਦੇਵੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਸਮੇਂ ਇਕੱਲੇ ਬਾਦਲ ਹੀ ਸਨ ਕਿ ਜਾਂ ਹੋਰ ਕੋਈ ਪਾਰਟੀ ਵੀ ਭਾਈਵਾਲ ਸੀ, ਫਿਰ ਤੁਹਾਡੇ ਵਰਗੇ ਸੱਜਣ ਕਹਿਣਗੇ ਕਿ ਹੋਰ ਪਾਰਟੀ ਵੀ ਭਾਈਵਾਲ ਸੀ, ਲੇਕਿਨ ਸਾਰੇ ਦਾ ਸਾਰਾ ਦੋਸ਼ ਕੱਲਾ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਮੜ੍ਹ ਦਿੱਤਾ ਗਿਆ, ਉਸ ਪਾਰਟੀ ਤੇ ਕਿਉਂ ਨਹੀਂ ਮੜ੍ਹਿਆ ਗਿਆ? ਫਿਰ ਸਵਾਲ ਤਾਂ ਜਵਾਬ ਮੰਗਦਾ ਹੀ ਆ, ਕਿਉਂਕਿ ਹੋ ਸਕਦਾ ਕਿ ਕਿਸੇ ਸ਼ੈਤਾਨ ਨੇ ਕੋਈ ਵੱਡੀ ਸ਼ੈਤਾਨੀ ਕੀਤੀ ਹੋਵੇ ਕਿ ਸਿੱਖਾਂ ਦੇ ਜਿਨ੍ਹਾਂ ਲੋਕਾਂ ਨਾਲ ਇਹਨਾਂ ਦਾ ਪਿਆਰ, ਮੁਹੱਬਤ, ਸਤਿਕਾਰ ਹੈ ਜਿਸ ਪਾਰਟੀ ਦੇ ਨਾਲ, ਉਸ ਪਾਰਟੀ ਦੇ ਲੀਡਰਾਂ ਦੀ ਕਿਰਦਾਰ ਕੁਸ਼ੀ ਕਰ ਦਿੱਤੀ ਜਾਵੇ। ਕਹਿਣ ਤੋਂ ਭਾਵ ਕਿ ਉਹਨਾਂ ਕੋਲੋਂ ਇਹੋ ਜਿਹਾ ਜਲੀਲ ਕਰ ਦਿੱਤਾ ਜਾਵੇ ਕਿ ਸਿੱਖ ਉਹਨਾਂ ਲੋਕਾਂ ਨੂੰ ਪਸੰਦ ਕਰਨਾ ਹੀ ਛੱਡ ਦੇਣ। ਉਹਨਾਂ ਕੱਲਿਆਂ ਨੂੰ ਨਹੀਂ, ਸਾਰਿਆਂ ਨੂੰ ਹੀ ਛੱਡ ਦੇਣ, ਉਸ ਪਾਰਟੀ ਨੂੰ ਹੀ ਛੱਡ ਦੇਣ। ਗਲਤੀਆਂ ਤੇ ਦੋ ਚਾਰ ਜਾਂ ਪੰਜ ਸੱਤ 10 ਬੰਦਿਆਂ ਦੀਆਂ ਹੋਣਗੀਆਂ, ਲੇਕਿਨ ਸਿੱਖਾਂ ਨੂੰ ਫਿਰ ਗੁੱਸਾ ਇੰਨਾ ਸੀ, ਉਹਨਾਂ ਸਾਰੀ ਪਾਰਟੀ ਹੀ ਹੂੰਝ ਕੇ ਰੱਖ ਦਿੱਤੀ। ਹੁਣ ਕੀ ਹੋਣ ਦੇ ਚਾਂਸਸ ਬਣਨਗੇ ਆਉਣ ਵਾਲੇ ਸਮਿਆਂ ਦੇ ਵਿੱਚ? ਹੋ ਸਕਦਾ ਕਿ ਸਾਡੇ ਕੁਝ ਕੁ ਜਥੇਦਾਰ ਸਾਹਿਬਾਨ, ਜੋ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ, ਉਹਨਾਂ ਦੇ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਜਿਵੇਂ ਉਹਨਾਂ ਦੀ ਪ੍ਰਾਪਰਟੀਆਂ ਦੇ ਬਾਰੇ ਝੰਡਿਆ ਜਾਵੇ, ਉਹਨਾਂ ਦੇ ਕੁਝ ਇਹੋ ਜਿਹੇ ਵੀਕ ਪੁਆਇੰਟ ਬਣਾ ਕੇ ਪੇਸ਼ ਕੀਤੇ ਜਾਣ, ਜਿਹਦੇ ਨਾਲ ਸਿੱਖਾਂ ਦੇ ਦਿਮਾਗ ਦੇ ਵਿੱਚ ਮੈਸੇਜ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਸਿੱਖੋ, ਤੁਹਾਡੇ ਜਿਹੜੇ ਆਹ ਕੁਝ ਕੁ ਜਥੇਦਾਰ ਸਾਹਿਬ ਨੇ, ਇਹ ਤਾਂ ਬਹੁਤ ਮਾੜੇ ਨੇ, ਤੁਸੀਂ ਇਹਨਾਂ ਨੂੰ ਕਿਉਂ ਪਿਆਰ ਕਰਦੇ ਹੋ, ਇਹਨਾਂ ਨੂੰ ਕਿਉਂ ਸਤਿਕਾਰ ਕਰਦੇ ਹੋ? ਕਹਿਣ ਤੋਂ ਭਾਵ ਕਿ ਕੁਝ ਕੁ ਦੁਸ਼ਮਣ ਹੋ ਸਕਦਾ ਸਿੱਖਾਂ ਦੇ ਨਾਲ ਇਹ ਗੇਮ ਖੇਡਣ ਦੀ ਕੋਸ਼ਿਸ਼ ਕਰਨ। ਕਿੰਨਾ ਚੰਗਾ ਹੋਵੇ ਜੇ ਸਾਡੇ ਸਿੱਖ ਸਮੇਂ ਤੋਂ ਪਹਿਲਾਂ ਹੀ ਇਸ ਗੱਲ ਨੂੰ ਸਮਝ ਜਾਣ, ਤੇ ਕਿਉਂਕਿ ਸਿੰਘ ਸਮਝਦੇ ਵੀ ਆ, ਤੁਸੀਂ ਸਾਰੇ ਸਮਝਦੇ ਵੀ ਹੋ, ਤੁਸੀਂ ਜਿਹੜਾ ਗਲਤ ਕਰਦਾ ਉਹਨੂੰ ਗਲਤ ਕਹਿੰਦੇ ਹੋ ਤੇ ਕਹਿਣਾ ਵੀ ਚਾਹੀਦਾ। ਜਿਨ੍ਹਾਂ ਨੇ ਸਿੱਖਾਂ ਨੇ, ਜਿਹੜੇ ਜਿਹੜੇ ਸਿੱਖਾਂ ਨੇ ਸਿੱਖਾਂ ਨਾਲ ਗੱਦਾਰੀ ਕੀਤੀ, ਸਿੱਖਾਂ ਦੇ ਨਾਲ ਧੋਖਾਧੜੀ ਕੀਤੀ, ਸਿੱਖਾਂ ਨੇ ਉਹਨਾਂ ਨੂੰ ਠੋਕ ਕੇ ਰੱਖ ਦਿੱਤਾ, ਉਹਨਾਂ ਦਾ ਮਲੀਆ ਮੇਟ ਕਰ ਦਿੱਤਾ, ਕਰਨਾ ਵੀ ਚਾਹੀਦਾ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਸਾਰੇ ਹੀ ਸਿੱਖ ਮਾੜੇ ਸੀ। ਕਿਸੇ ਪਾਰਟੀ ਦੇ ਵਿੱਚ, ਕਿਸੇ ਸੰਸਥਾ ਦੇ ਵਿੱਚ, ਕਿਸੇ ਮਿਨੀ ਪਾਰਲੀਮੈਂਟ 'ਚ ਸਾਰੇ ਹੀ ਮਾੜੇ ਸੀ। ਹਾਂ, ਮਾੜੇ ਹੋਣਗੇ, ਉਹਨਾਂ ਦੀ ਗਿਣਤੀ ਕੁਝ ਕੁ ਹੋਊਗੀ, ਲੇਕਿਨ ਬਹੁਤੇ ਚੰਗੇ ਹੋਣਗੇ, ਕਿਉਂਕਿ ਤੁਹਾਡੇ ਵਰਗੇ ਭੈਣ ਭਰਾ ਹੀ ਉਹਨਾਂ ਸੰਸਥਾਵਾਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਪਾਰਟੀਆਂ 'ਚ ਕੰਮ ਕਰਦੇ ਨੇ, ਜਿਨ੍ਹਾਂ ਦਾ ਬਹੁਤ ਉੱਚਾ ਕਿਰਦਾਰ ਆ ਤੁਹਾਡੇ ਵਰਗੇ ਭੈਣ ਭਰਾਵਾਂ ਦਾ। ਚੰਗੇ ਲੋਕ ਹਰ ਜਗ੍ਹਾ ਤੇ ਹੁੰਦੇ ਨੇ ਬਹੁ ਗਿਣਤੀ 'ਚ, ਤੇ ਮਾੜੇ ਵੀ ਹੁੰਦੇ ਨੇ, ਲੇਕਿਨ ਉਹਨਾਂ ਦੀ ਗਿਣਤੀ ਥੋੜ੍ਹੀ ਹੁੰਦੀ ਆ। ਇਸੇ ਕਰਕੇ ਤਾਂ ਤੁਹਾਡੇ ਵਰਗੇ ਸੱਜਣ ਕਹਿੰਦੇ ਨੇ ਕਿ ਜਦੋਂ ਕੋਈ ਪਾਵਰ ਆ ਜਾਵੇ ਨਾ, ਤਾਕਤ ਮਿਲ ਜੇ, ਤਾਂ ਉਹਨੂੰ ਸੰਭਲ ਸੰਭਲ ਕੇ ਚੱਲਣਾ ਚਾਹੀਦਾ। ਮੇਰੀ ਅੱਜ ਬੇਨਤੀ ਉਹਨਾਂ ਸਾਰੇ ਹੀ ਸਮੂਹ ਸਿੱਖਾਂ ਨੂੰ ਕਿ ਸਿੱਖੋ, ਇੱਕ ਵੱਡੀ ਗੇਮ ਜਿਹੜੀ ਆ ਉਹ ਸਾਡੇ ਤਖਤਾਂ ਦੇ ਕੁਝ ਕੁ ਜਥੇਦਾਰ ਸਾਹਿਬਾਨਾਂ ਦੇ ਨਾਲ ਹੋ ਸਕਦਾ ਖੇਡੀ ਜਾਵੇ, ਜਾਂ ਕੋਈ ਇੱਕ ਦੋ ਸਾਡਾ ਜਥੇਦਾਰ ਵੀ ਗੇਮ ਖੇਡ ਜਾਵੇ ਤੇ ਜਿਹਦੇ ਨਾਲ ਸਿੱਖਾਂ ਦੀਆਂ ਭਾਵਨਾ ਨੂੰ ਠੇਸ ਪਹੁੰਚੇ। ਪਰ ਅਸੀਂ ਆਪਣੇ ਤਖਤ ਸਾਹਿਬਾਨਾਂ ਨੂੰ ਹਮੇਸ਼ਾ ਸਮਰਪਿਤ ਰਵਾਂਗੇ, ਅਸੀਂ ਹਮੇਸ਼ਾ ਆਪਣੇ ਗੁਰੂ ਘਰ ਨੂੰ ਸਮਰਪਿਤ ਰਵਾਂਗੇ, ਚੰਗੀ ਸੋਚ ਨੂੰ ਸਮਰਪਿਤ ਰਵਾਂਗੇ। ਦੁਸ਼ਮਣ ਭਾਵੇਂ ਕੋਈ ਵੀ ਚਾਲਾਂ ਚੱਲ ਲੇ, ਚੱਲੇਗਾ ਜ਼ਰੂਰ, ਭਾਵੇਂ ਮਹੀਨੇ ਨੂੰ ਚੱਲ ਲੇ, ਦੋਵਾਂ ਮਹੀਨਿਆਂ ਨੂੰ ਚੱਲ ਲੇ ਜਾਂ ਕੁਝ ਆਉਣ ਵਾਲੇ ਸਮੇਂ ਨੂੰ ਚੱਲ ਲੇ। ਸਿੱਖੋ, ਹਮੇਸ਼ਾ ਸੁਚੇਤ ਰਹਿਣਾ ਚਾਹੀਦਾ। ਤੇ ਨਾਲ ਹੀ ਮੇਰੀ ਬੇਨਤੀ ਉਹਨਾਂ ਸਿੱਖ ਜਰਨੈਲਾਂ ਨੂੰ ਵੀ ਆ ਕਿ ਭਈ ਤੁਹਾਡੇ ਤੇ ਕੌਮ ਨੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਪਾਈਆਂ ਨੇ, ਤੇ ਕਦੀ ਵੀ ਆਪਣੀ ਜ਼ਿੰਮੇਵਾਰੀ ਨੂੰ, ਆਪਣੀ ਪਦਵੀ ਨੂੰ, ਆਪਣੇ ਅਹੁਦੇ ਨੂੰ ਦਾਗ ਨਾ ਲਾਇਓ। ਮਰ ਤਾਂ ਸਾਰਿਆਂ ਜਾਣਾ ਆ, ਪੈਸੇ ਇੱਥੇ ਹੀ ਰੁਲਦੇ ਫਿਰਦੇ ਰਹਿਣੇ ਆ। ਬੁਰੇ ਕੰਮ ਜਾਂ ਕੋਈ ਕਲੰਕ ਕੋਈ ਵੀ ਬੰਦਾ ਜਿਹੜਾ ਵੀ ਕਿਤੇ ਵੱਡੇ ਅਹੁਦੇ ਤੇ ਹੋਵੇ, ਨਾ ਲਵਾਇਓ, ਇਹ ਬਹੁਤ ਮਾੜਾ ਜੇ। ਇਹ ਲੱਗਾ ਹੋਇਆ ਕਲੰਕ ਕਈ ਕਈ ਪੀੜ੍ਹੀਆਂ ਤੱਕ ਨਹੀਂ ਜੇ ਸਾਫ਼ ਹੁੰਦਾ। ਇਸ ਕਰਕੇ ਮੇਰਾ ਕੋਈ ਵੀ ਭੈਣ ਭਰਾ ਜੇ ਕੋਈ ਵੱਡੇ ਅਹੁਦੇ ਤੇ ਆ, ਜੇ ਉਹਨੂੰ ਲੱਗਦਾ ਕਿ ਮੇਰੇ ਕੋਲ ਪਿਛਲੇ ਸਮੇਂ 'ਚ ਕੋਈ ਗਲਤ ਹੋਇਆ, ਉਹਨੂੰ ਤੁਰੰਤ ਸੁਧਾਰ ਲਵੇ ਤੇ ਚੰਗੀ ਗੱਲ ਆ, ਕਿਉਂਕਿ ਕਿਸੇ ਦੀ ਕਿਰਦਾਰ ਕੁਸ਼ੀ ਹੋਣ ਤੇ ਬਹੁਤ ਵੱਡਾ ਰੌਲਾ ਪੈਂਦਾ ਆ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ, ਤੇ ਮੈਂ ਆਸ ਕਰਦਾ ਕਿ ਸਾਡਾ ਸਮੂਹ ਸਿੱਖ ਜਗਤ ਜਿਹੜਾ ਵਾ, ਹਰ ਵਿਸ਼ੇ ਤੇ ਜਿੱਥੇ ਸੁਚੇਤ ਰਹਿੰਦਾ, ਇਸ ਵਿਸ਼ੇ ਤੇ ਵੀ ਸੁਚੇਤ ਰਵੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।